ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa travel TV ਦੇਖਦੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਚੱਲੇ ਆਂ ਜੀ ਗੁਰਦੁਆਰਾ ਆਪਾਂ ਮੁਕਤਸਰ ਸਾਹਿਬ ਤੇ ਕਰਾਵਾਂਗੇ ਤੁਹਾਨੂੰ ਵੀ ਦਰਸ਼ਨ ਦੀਦਾਰੇ ਤੇ ਜਾਣਾਂਗੇ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਤੇ ਜਿਨ੍ਹਾਂ ਨੇ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਜਾ ਕੇ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ। ਤੇ ਚਲੋ ਜੀ, ਮਿਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ।
ਸਾਧ ਸੰਗਤ ਜੀ, ਇਹ ਗੁਰਦੁਆਰਾ ਰਕਾਬਸਰ ਸਾਹਿਬ ਹੈ। ਇਸ ਪਾਵਨ ਸਥਾਨ ਤੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਘੋੜੇ 'ਤੇ ਚੜ੍ਹਨ ਲੱਗੇ ਤਾਂ ਇੱਕ ਰਕਾਬ ਟੁੱਟ ਗਈ ਸੀ। ਉਹ ਰਕਾਬ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹੈ। ਫਿਰ ਗੁਰੂ ਜੀ ਨੇ ਇਸ ਪਾਵਨ ਸਥਾਨ ਤੋਂ ਘੋੜੇ 'ਤੇ ਚੜ੍ਹ ਕੇ ਖਿਦਰਾਣੇ ਦੀ ਢਾਬ 'ਤੇ ਪੁੱਜੇ ਸਨ, ਜਿੱਥੇ ਸਿੰਘਾਂ ਦੀ ਟੁੱਟੀ ਗੰਢੀ। ਲਓ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਦੀ ਘੋੜੇ ਦੀ ਟੁੱਟੀ ਹੋਈ ਰਕਾਬ ਦੇ। ਸਾਧ ਸੰਗਤ ਜੀ, ਇਹ Gurudwara tibbi Sahib ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਿਦਰਾਣੇ ਦੀ ਢਾਬ ਵੇਖ ਕੇ ਭਾਈ ਦਾਨ ਸਿੰਘ ਦੀ ਸਲਾਹ ਅਤੇ ਬੇਨਤੀ 'ਤੇ ਇੱਥੇ ਪੁੱਜੇ। ਇਹ ਬਹੁਤ ਉੱਚਾ ਟਿੱਬਾ ਸੀ। ਇਸ ਟਿੱਬੇ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਆਸਣ ਲਗਾਇਆ, ਜਦ ਸਿੰਘ ਖਿਦਰਾਣੇ ਦੀ ਢਾਬ 'ਤੇ ਜੰਗ ਕਰ ਰਹੇ ਸਨ। ਸਤਿਗੁਰ ਨੇ ਇਸੇ ਜਗ੍ਹਾ ਤੋਂ ਤੁਰਕੀਆਂ ਦੀ ਫੌਜਾਂ 'ਤੇ ਤੀਰਾਂ ਦਾ ਮੀਂਹ ਬਰਸਾਇਆ ਤੇ ਔਰੰਗਜ਼ੇਬ ਦੀਆਂ ਫੌਜਾਂ ਤੋਂ ਜਰਨੈਲ ਵਜ਼ੀਰ ਖਾਨ ਲੈ ਕੇ ਆਏ ਸੀ। ਆਖਰੀ ਫੈਸਲਾ ਕੁੰਨ ਜੰਗ ਕਰਕੇ ਜਿੱਤ ਪ੍ਰਾਪਤ ਕੀਤੀ। ਇਹ ਸਤਿਗੁਰ ਦੀ ਜਿੱਤ ਅਸਥਾਨ ਹੈ। ਇੱਥੋਂ ਸਤਿਗੁਰ ਜੀ ਖਿਦਰਾਣੇ ਦੀ ਢਾਬ ਪਹੁੰਚੇ ਅਤੇ ਸਿੰਘਾਂ ਦੀ ਮਹਾਨ ਕੁਰਬਾਨੀਆਂ ਦੇਖ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ ਅਤੇ ਵਰ ਬਖਸ਼ਿਸ਼ ਕੀਤੇ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰੂ ਕਾ ਖੂਹ ਸਾਹਿਬ ਦੇ। ਇਸ ਜਗ੍ਹਾ ਤੇ ਗੁਰੂ ਜੀ ਨੇ ਤੀਰ ਮਾਰ ਕੇ ਜਲ ਕੱਢਿਆ ਸੀ। ਖੂਹ ਤੋਂ ਜਲ ਲੈ ਕੇ ਗੁਰੂ ਸਾਹਿਬ ਜੀ ਦਾਤਨਸਰ ਗਏ ਤੇ ਗੜਵਾ ਮਾਰ ਕੇ ਮੁਸਲਮਾਨ ਨੂਰਦੀਨ ਨੂੰ ਮਾਰਿਆ। ਗੁਰੂ ਜੀ ਨੇ ਇਸ ਖੂਹ ਸਾਹਿਬ ਨੂੰ ਅਨੇਕਾਂ ਹੀ ਵਰ ਦਿੱਤੇ। ਇਸ ਖੂਹ ਸਾਹਿਬ ਤੋਂ ਜਲ ਛਕਣ ਨਾਲ ਤੇ ਪੰਜ ਐਤਵਾਰ ਇਸ਼ਨਾਨ ਕਰਨ ਨਾਲ ਸਰੀਰ ਦੇ ਦੁੱਖ ਦਰਦ ਦੂਰ ਹੋ ਜਾਂਦੇ ਹਨ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਦਾਤਣਸਰ ਸਾਹਿਬ ਦੇ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਸਲਮਾਨ ਨੂਰਦੀਨ ਨੂੰ ਮਾਰਿਆ ਸੀ। ਇੱਥੇ ਹੀ ਨੂਰਦੀਨ ਦੀ ਕਬਰ ਬਣੀ ਹੋਈ ਹੈ, ਜਿੱਥੇ ਮਾਨਤਾ ਹੈ ਕਿ ਉਸ ਦੀ ਕਬਰ 'ਤੇ ਸੱਤ ਜੁੱਤੀਆਂ ਮਾਰਨ ਨਾਲ ਯਾਤਰਾ ਸਫਲ ਹੁੰਦੀ ਹੈ ਜੀ। ਜਦੋਂ ਸਤਿਗੁਰੂ ਗੋਬਿੰਦ ਸਿੰਘ ਜੀ Gurudwara tibbi Sahib ਦੇ ਅਸਥਾਨਾਂ ਤੋਂ ਆ ਕੇ ਅੰਮ੍ਰਿਤ ਵੇਲੇ ਦਾਤਨ ਕੁਰਲਾ ਕਰ ਰਹੇ ਸਨ, ਉਸੇ ਹੀ ਸਮੇਂ ਸਰਹੰਦ ਦੇ ਸੂਬੇਦਾਰ ਵੱਲੋਂ ਭੇਜਿਆ ਮੁਸਲਮਾਨ ਨੂਰਦੀਨ ਨਾਂ ਦਾ ਵਿਅਕਤੀ, ਜੋ ਕਿ ਸਿੱਖ ਭੇਸ ਵਿੱਚ ਆਇਆ ਸੀ, ਆ ਕੇ ਗੁਰੂ ਸਾਹਿਬ ਦੇ ਪਿੱਛੋਂ ਤਲਵਾਰ ਦਾ ਵਾਰ ਕੀਤਾ। ਉਸੇ ਵਕਤ ਗੁਰੂ ਜੀ ਨੇ ਝਟਕੇ ਨਾਲ ਤਲਵਾਰ ਦਾ ਵਾਰ ਰੋਕਦੇ ਹੋਇਆਂ ਗੁਰੂ ਜੀ ਦੇ ਹੱਥ ਵਿੱਚ ਸਰਬ ਲੋਹੇ ਦਾ ਗੜਬਾ ਸੀ ਤੇ ਸਰਬ ਲੋਹੇ ਦਾ ਗੜਬਾ ਨੂਰਦੀਨ ਦੇ ਸਿਰ ਉੱਤੇ ਮਾਰ ਕੇ ਉਸੇ ਸਮੇਂ ਚਿੱਤ ਕਰ ਦਿੱਤਾ। ਲਓ ਜੀ, ਇਹ ਸੀਗਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਤੇ ਇੱਥੇ ਹੀ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ ਤੇ ਗੱਜ ਵੱਜ ਕੇ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।